ਕਿੰਨੇ ਐਮ ਐਲ ਹੈ? ਬਹੁਤ ਟੇਸਟੀ ਆ, ਸਹੀ ਗੱਲ ਆ।
ਪੀ ਕੇ ਦੇਖ ਲਾਂ। ਇਹਨੂੰ ਮੈਂ ਪਰ ਕੁਝ ਦਵਾਣਾ ਨਹੀਂ ਹੈਗਾ, ਪਹਿਲਾਂ ਮੈਂ ਬਹੁਤ ਕੁਝ ਦਵਾਤਾ।
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਜਾਣੇ ਬਹੁਤ ਹੀ ਵਧੀਆ ਹੋਵੋਗੇ। ਸੋ welcome to our ਨਵਾਂ ਵਲੌਗ। ਤੇ ਅੱਜ ਵਲੌਗ ਕੀ ਆ, ਇਹ ਮੈਂ ਬਦਾਮ ਖਾ ਲਏ, ਮੇਰਾ ਥੋੜ੍ਹਾ ਜਿਹਾ ਸ਼ੇਕ ਰਹਿ ਗਿਆ, ਮੈਂ ਪੀ ਰਹੀ ਹਾਂ। ਸੋ ਆਪਾਂ ਹੁਣ ਜਾਵਾਂਗੇ ਹਰਸ਼ ਦੀ ਮੈਡੀਸਨ ਲੈਣ। ਮੈਡੀਸਨ ਵੀ ਨਹੀਂ, ਇਹਨਾਂ ਦੇ ਅਪਾਇੰਟਮੈਂਟ ਸੀਗੀ ਡਾਕਟਰ ਦੇ ਕੋਲ ਚੰਡੀਗੜ੍ਹ, ਉੱਥੇ ਫੋਰਟਿਸ hospital ਦੇ ਵਿੱਚ ਆਪਾਂ ਅੱਜ ਜਾਵਾਂਗੇ। ਸੋ ਅੱਜ ਦੇ ਦਿਨ ਦਾ ਮੌਸਮ ਦੱਸੋ ਕਿਵੇਂ ਹੈ, ਤੁਸੀਂ ਦੱਸੋ।
ਅੱਜ ਤਾਂ ਮੌਸਮ ਹੈ ਹੂੰ
ਪੂਰਾ ਕੱਲ੍ਹ ਦਾ ਮੀਂਹ ਹਨੇਰੀ ਝੱਖੜ ਪੂਰਾ ਆ ਰਿਹਾ, ਹੁਣ ਵੀ ਮੀਂਹ ਪੈ ਰਿਹਾ ਹੈ।
ਹੂੰ ਥੋੜ੍ਹਾ ਜਿਹਾ ਜਦੋਂ ਮੀਂਹ ਹਟ ਗਿਆ ਫਿਰ ਆਪਾਂ ਚੱਲਾਂਗੇ ਤੇ ਜਾ ਕੇ ਦੇਖਾਂਗੇ ਕੀ ਕਹਿੰਦੇ ਆ ਡਾਕਟਰ।
ਸੋ ਹੁਣ ਸਾਨੂੰ ਵੀ ਐਂ ਵੀ ਫਿਰ ਆਪਾਂ ਜਾਵਾਂਗੇ।
ਵੈਸੇ ਪਹਿਲਾਂ ਨਾਲੋਂ ਮੈਨੂੰ ਬਹੁਤ ਹੀ ਵਧੀਆ ਫਰਕ ਹੈ।
ਫਰਕ ਹੈ, ਚਲੋ ਰੱਬ ਮਿਹਰ ਕਰੇ, ਫਰਕ ਮਤਲਬ ਸਭ ਕੁਝ ਠੀਕ ਹੋ ਜਾਵੇ। ਸੋ ਹੁਣ ਆਪਾਂ ਜਾਵਾਂਗੇ। ਮੈਂ ਵੀ ਨੌ ਵਜੇ ਉੱਠੀ ਸੀ, ਸਾਢੇ ਨੌ, ਤੇ ਅੱਜ ਨੀਂਦ ਬਹੁਤ ਆ ਰਹੀ ਸੀ ਮੈਨੂੰ।
ਬਹੁਤ ਜਾਣਿਆਂ ਨੇ ਬਰਥਡੇ ਵਿਸ਼ ਕੀਤਾ
ਬਹੁਤ ਜਣਿਆਂ ਨੇ ਮੈਨੂੰ ਬਰਥਡੇ ਦੀ ਵਿਸ਼ਿਜ਼ ਕੀਤੀਆਂ, ਤੁਹਾਡਾ ਬਹੁਤ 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 thank you ਆ ਜਿਨ੍ਹਾਂ ਨੇ ਵਧੀਆ ਵਿਸ਼ਿਜ਼ ਕੀਤੀਆਂ, ਤੁਹਾਡਾ ਬਹੁਤ ਬਹੁਤ thank you ਆ। ਸੋ ਆਪਾਂ ਨਵੇਂ ਨਵੇਂ ਵਲੌਗ ਲੈ ਕੇ ਆਵਾਂਗੇ।
ਤੇ ਜਾ ਕੇ ਵਲੌਗ ਵੀ ਦੇਖੋ ਸਾਡਾ ਬਰਥਡੇ ਵਾਲਾ।
ਬਰਥਡੇ ਦਾ ਵਲੌਗ ਪਾਤਾ YouTube ਤੇ, ਤੁਸੀਂ ਦੇਖੋ ਸਾਡੇ ਚੈਨਲ ਤੇ Ginu Harsh vlogs ਤੇ। ਸੋ ਬਸ ਹੁਣ ਆਪਾਂ ਚੱਲਦੇ ਹਾਂ, ਮੈਂ ਫਰੈਸ਼ ਹੋਣਾ ਹੈ, ਹਰਸ਼ ਤਾਂ ਫਰੈਸ਼ ਹੋ ਗਏ, ਇਹਨਾਂ ਨੇ ਰੋਟੀ ਵੀ ਖਾ ਲਈ।
ਮੈਂ ਕਦੋਂ ਦਾ ਉੱਠ ਕੇ ਬੈਠਾ, ਆਪ ਕਦੋਂ ਦੀ ਪਈ ਆ। ਮੈਂ ਕੀ ਕੋਈ ਗੱਲ ਨਹੀਂ, ਮੈਂ ਰੋਟੀ ਵੀ ਖਾ ਲਈ, ਮੈਂ ਹੁਣ ਦਵਾਈ ਵੀ ਲੈ ਲਈ।
ਕੋਈ ਗੱਲ ਨਹੀਂ, ਮੈਂ ਹੁਣ ਫਰੈਸ਼ ਹੁੰਦੀ ਹਾਂ।
ਮੈਂ ਇਹਨੂੰ ਕਿਹਾ ਸੀ ਤੂੰ ਉੱਠ ਜੀ, ਤਾਂ ਵੀ ਉੱਪਰ ਜਾ ਕੇ ਦੇਖ ਲਓ।
ਚਲੋ ਕੋਈ ਗੱਲ ਨਹੀਂ, ਤੁਸੀਂ ਐਂਡ ਤੱਕ ਜ਼ਰੂਰ ਦੇਖਿਓ ਵਲੌਗ ਨੂੰ ਤੇ ਵਲੌਗ ਵਧੀਆ ਹੋਊਗਾ। ਅੱਗੇ ਅੱਗੇ ਦੇਖਦੇ ਹਾਂ ਅੱਜ ਦੀ ਰੂਟੀਨ ਕੀ ਹੁੰਦੀ ਆ, ਆਪਾਂ ਕਿੱਥੇ ਜਾਂਦੇ ਹਾਂ, ਇਹ ਘੁੰਮਾਂਗੇ ਵੀ।
ਤੇ ਘੁੰਮਾਂਗੇ ਫਿਰਾਂਗੇ, ਪਰ ਖਾ ਕੁਝ ਸਕਦੇ ਨਹੀਂ।
ਫਿਰ ਜੇ ਆਪਾਂ hospital ਚੱਲੇ ਆ, ਨਹੀਂ ਜੀ hospital ਆਪਾਂ ਘੁੰਮਾਂਗੇ।
ਓਕੇ।
ਸੋ ਗਾਇਸ ਦੇਖੋ ਬਾਹਰ ਮੌਸਮ ਕਿਵੇਂ ਦਾ ਹੈ। ਆ ਦੇਖੋ ਪਾਣੀ ਕਿੱਥੇ ਤੱਕ ਆ ਗਿਆ, ਠੰਡਾ ਹੋਇਆ ਪਿਆ, ਪਰ ਥੋੜੀ ਥੋੜੀ ਧੁੱਪ ਲੱਗ ਰਹੀ ਹੈ, ਥੋੜੀ ਥੋੜੀ। ਸੋ ਦੇਖੋ ਵੈਸੇ ਤਾਂ ਠੰਡਾ ਹੋਇਆ ਪਿਆ, ਸੋ ਵਧੀਆ ਗੱਲ ਹੈ, ਮੌਸਮ ਠੰਡਾ ਹੈ। ਸੋ ਠੰਡੇ ਠੰਡੇ ਮੌਸਮ 'ਚ ਜਾਂਦੇ ਹਾਂ ਆਪਾਂ। ਵਧੀਆ, ਅੱਜ ਧੁੱਪ ਨਹੀਂ ਹੈਗੀ, ਕੀ ਪਤਾ ਬਾਹਰ ਧੁੱਪ ਨਿਕਲ ਵੀ ਸਕਦੀ ਹੈ। ਚਲੋ ਕੋਈ ਗੱਲ ਨਹੀਂ। ਸੋ ਹੁਣ ਆਪਾਂ ਜਾਂਦੇ ਹਾਂ।
ਹਾਂਜੀ, ਤਾਂ ਅਸੀਂ ਹੋ ਗਏ ਸੀ ਰੈਡੀ।
ਹਾਂਜੀ, ਮੈਂ ਵੀ ਹੋ ਗਈ ਸੀ
ਦੇਖੋ ਮੈਂ ਕਿੱਦਾਂ ਦਾ ਲੱਗ ਰਿਹਾ ਅੱਜ।
ਰੇਦਵਾ ਬਣਾਈ ਹੋਈ ਸਵਾਦ ਬਣਾਈ।
ਤੇ ਸਮਾਨ ਆਪਾਂ ਚੱਕਦੇ ਆ। ਇਹਦੇ ਵਿੱਚ ਸੈਂਡਵਿਚ, ਕਿਉਂਕਿ ਬਾਹਰਲੀ ਚੀਜ਼ ਆਪਾਂ ਖਾਣੀ ਨਹੀਂ। ਇਹ 'ਚ ਸਬਜ਼ੀ, ਰੋਟੀ ਆਪਾਂ ਉੱਥੇ ਤੋਂ ਲੈ ਲੈਣੀ ਆ।
ਸੋ ਆਪਾਂ ਹੋ ਗਏ ਸੀਗੇ ਰੈਡੀ। ਸੋ ਤੁਸੀਂ ਦੱਸੋ ਸਾਡੀ ਲੁੱਕ ਕਿਵੇਂ ਦੀ ਲੱਗਦੀ ਆ? ਮੈਚਿੰਗ ਤਾਂ ਨਹੀਂ ਕੀਤੀ,
ਪਰ ਫਿਰ ਵੀ।
ਸੋ ਆ ਦੇਖੋ ਮੈਂ ਲਈ ਆ ਸਬ ਆਹ ਸਬਜ਼ੀ ਆ ਪਨੀਰ ਦੀ ਤੇ ਮਸ਼ਰੂਮ ਵਾਲੀ। ਇਹਦੇ ਵਿੱਚ ਆਪਣੇ ਸੈਂਡਵਿਚ ਨੇ, ਕਿਉਂਕਿ ਇਹਨਾਂ ਨੇ ਬਾਹਰ ਦੀ ਚੀਜ਼ ਨਹੀਂ ਖਾਣੀ। ਸੋ ਪਿੱਛੇ ਦੇਖੋ ਇਹਨਾਂ ਦੇ ਦੋਸਤ ਵੀ ਆਏ ਹੋਏ ਨੇ,
ਅੱਜ ਬਣਾਵਾਂਗੇ ਵੀਡੀਓ ਤੇ ਹੁਣ ਵੀਡੀਓ ਬਣਾ ਕੇ ਫਿਰ ਚੱਲਾਂਗੇ ਆਪਾਂ ਦਵਾਈ ਲੈਣ hospital।
ਤੇ ਇਹਨੂੰ ਵੀਡੀਓ ਬਣਾਉਣ ਲਈ ਲਾਏ। ਹਾਂਜੀ, ਪਹਿਲਾਂ ਆਪਾਂ ਬਣਾਉਂਦੇ ਹਾਂ ਵੀਡੀਓ ਥੋੜੀ ਬਹੁਤੀ ਬਾਹਰ, ਫਿਰ ਆਪਾਂ ਚੱਲਦੇ ਹਾਂ ਬਸ ਹੁਣੀ। ਸੋ ਰੈਡੀ ਹੋ ਗਏ ਸੀ ਨੇ, ਟਾਈਮ ਬਸ ਸਾਢੇ ਬਾਰਾਂ ਹੋ ਗਏ। ਚਲੋ ਹੁਣ ਆਪਾਂ ਚੱਲਦੇ ਹਾਂ।
ਹਾਂਜੀ, ਤਾਂ ਹੁਣ ਅਸੀਂ ਬਣਾਉਣ ਲੱਗੇ ਵੀਡੀਓ।
ਸੋ ਅਸੀਂ ਦੇਖੋ ਆਹ ਬੰਦਾ ਵੀਡੀਓ ਬਣਾ ਰਿਹਾ, ਫੋਟੋਗ੍ਰਾਫਰ।
ਹੁਣ ਆਪਾਂ ਬੁਲਾਇਆ ਹੋਇਆ ਵੀਡੀਓ ਲਈ ਬੰਦਾ, ਤੇ ਘਰ ਆਪਣਾ ਨੇੜੇ ਆ। ਤੁਸੀਂ ਵਿਊ ਚੈੱਕ ਕਰ ਸਕਦੇ ਹੋ ਉਰੇ, ਸਾਡੇ ਵਧੀਆ ਹੀ ਆਉਂਦੀ ਆ ਵੀਡੀਓ। ਦੇਖੋ, ਲਓ ਦੇਖ ਲਓ।
ਮੇਰੀ ਲੁੱਕ ਦਿਖਾਓ। ਸੋ ਆਪਾਂ ਵੀਡੀਓ ਬਣਾਉਣ ਲੱਗੇ ਹਾਂ ਹੁਣ। ਚਲੋ ਵੀਡੀਓ ਬਣਾ ਕੇ ਆਪਾਂ ਚੱਲਦੇ ਇੰਸਟਾਗ੍ਰਾਮ ਤੇ ਦੱਸਾਂਗੇ।
ਤੇ ਪਾਵਾਂਗੇ ਇੰਸਟਾ ਤੇ ਫਿਰ, ਤੇ ਫਿਰ ਅਸੀਂ ਜਾਵਾਂਗੇ ਚੰਡੀਗੜ੍ਹ hospital.
ਚਲੋ ਜਲਦੀ ਕਰੋ ਫਿਰ, ਆਪਾਂ ਲੇਟ ਹੁੰਦੇ ਹਾਂ।
ਅਸੀਂ ਬਹੁਤ ਲੇਟ ਹੋ ਗਏ ਪਹਿਲਾਂ ਹੀ। ਤੇ ਹੁਣ ਮੌਸਮ ਦੇਖੋ ਤੁਸੀਂ, ਚੈੱਕ ਕਰੋ ਕਿੰਨਾ ਘੈਂਟ, ਅੱਜ ਵੀਡੀਓ ਵਧੀਆ ਬਣੂਗੀ।
ਸੋ ਅਸੀਂ ਵੀਡੀਓਜ਼ ਬਣਾ ਲਈਆਂ, ਹੁਣ ਆਪਾਂ ਚੱਲਦੇ ਹਾਂ। ਤੇ ਚਲੋ ਚੱਲੀਏ ਚੱਲੀਏ। ਆ ਦੇਖਿਓ ਮੇਰਾ ਪਰਸ ਕਿਵੇਂ ਚੱਕਿਆ। ਸੋ ਗਾਇਜ਼, ਅਸੀਂ ਪਹੁੰਚ ਗਏ ਸੀਗੇ hospital ਤੇ ਦੇਖ ਲਓ ਅਸੀਂ ਪਾਰਕ ਕਰਤਾ ਆਪਣੇ ਬਾਈਕ। ਸੋ ਹੁਣ ਆਪਾਂ ਜਾਂਦੇ ਹਾਂ ਅੰਦਰ, ਸੋ ਡਾਕਟਰ ਨੂੰ ਮਿਲਦੇ ਹਾਂ। ਦੇਖੋ ਤੁਸੀਂ ਕਿੰਨੀ ਭੀੜ ਆ, ਬਹੁਤ ਭੀੜ ਆ। ਸੋ ਆਏ hospital,
ਅੰਦਰ ਬਹੁਤ ਭੀੜ ਹੋ ਗਈ ਆ। hospital ਨਹੀਂ ਲੱਗਦਾ, ਐ ਲੱਗਦਾ ਕੋਈ ਮਾਲ 'ਚ ਨਹੀਂ ਆ ਗਏ।
ਜਿੱਦਾਂ ਕੋਈ ਮਾਲ ਹੁੰਦਾ। ਬਹੁਤ ਵਧੀਆ hospital ਹੈ, ਅਸੀਂ ਤੁਹਾਨੂੰ ਅੰਦਰ ਤੋਂ ਦਿਖਾਉਂਗੇ। ਸੋ ਆਪਾਂ ਹੁਣ ਚੱਲਦੇ ਹਾਂ ਅੰਦਰ ਤੇ ਮਿਲਦੇ ਹਾਂ ਡਾਕਟਰ ਨੂੰ।
ਟ੍ਰੀਟਮੈਂਟ ਵੀ ਬਹੁਤ ਵਧੀਆ ਕਰ। ਹਾਂ, ਚੱਲ
ਚਲਿਏ ਡਾਕਟਰ ਨੂੰ ਮਿਲੀਏ।
ਦੇਖਿਓ, ਅੰਦਰ ਕੈਫੇ ਵੀ ਨੇ।
ਨਹੀਂ ਯਾਰ, ਦੇਖੋ ਜੀ ਵੀ ਹੈ। ਅਸੀਂ ਅੱਗੇ ਪੂਰੀ ਟੌਰ ਕੱਢੀ ਹੈ। ਸਾਨੂੰ ਇਹਨਾਂ ਨੇ ਟੋਕਨ ਨੰਬਰ ਦੇਤਾ। ਸੋ ਹੁਣ ਆਪਾਂ ਵੇਟ ਕਰਦੇ ਹਾਂ ਤੇ ਚੱਲ ਤਾਂ ਰਿਹਾ ਸੈਵਨ ਟਵੰਟੀ ਸੈਵਨ ਆ, ਦੋ ਰਹਿ ਗਏ। ਸੋ ਫਿਰ ਆਪਾਂ ਮਿਲਦੇ ਹਾਂ ਡਾਕਟਰ ਨੂੰ।
ਤੇ ਮੈਂ ਅੱਜ ਚਲੋ ਹੁਣ ਤਾਂ ਠੀਕ ਆ ਪਹਿਲਾਂ ਨਾਲੋਂ। ਤੇ ਕਈਆਂ ਨੂੰ ਮੇਰੇ ਜਿਹੜੀ ਮੇਰੀ ਪ੍ਰੋਬਲਮ ਉਹ ਕਈ ਲੋਕਾਂ ਨੂੰ ਹੈਗੀ ਆ। ਜੇ ਕਿਸੇ ਨੇ ਮਤਲਬ ਇੱਥੇ ਤੋਂ ਕਰਵਾਉਣਾ ਹੈ, ਜੇ ਕਿਸੇ ਨੇ ਕਰਵਾਉਣਾ ਹੈ ਇੱਥੇ ਤੋਂ ਇਲਾਜ ਅਲਸਰੇਟਿਵ ਕੋਲਾਈਟਿਸ ਦਾ, ਤਾਂ ਬਹੁਤ ਵਧੀਆ ਕਰਦੇ ਆ।
ਉੱਚੀ ਬੋਲੋ।
ਦੇਖੋ ਮੇਰੇ ਨਾ ਕਈ ਮਜ਼ਾਕ ਵੀ ਕਰਦੇ ਨੇ।
ਬਹੁਤ ਵੱਡਾ hospital ਹੈ। ਸੋ ਸਾਰੇ ਬੈਠੇ ਆ, ਆਪਾਂ ਵੀ ਬੈਠੇ ਆ ਲਾਈਨ।
ਆ ਦੇਖੋ ਮੈਂ
ਅਸੀਂ ਡਾਕਟਰ ਦੀ ਓਪੀਡੀ ਚ ਗਏ, ਫਿਰ ਉਹ ਕਹਿੰਦੇ ਥਰਡ ਫਲੋਰ ਤੇ ਜਾਓ। ਫਿਰ ਹੁਣ ਅਸੀਂ ਡਾਕਟਰ ਨੂੰ ਮਿਲਣ ਆਏ ਹਾਂ ਐਂਡੋਸਕੋਪੀ ਰੂਮ ਦੇ ਵਿੱਚ। ਦੇਖੋ, ਸੋ ਡਾਕਟਰ ਕਹਿੰਦੇ ਤੁਸੀਂ ਹੁਣ ਵੇਟ ਕਰੋ।
ਉਹ ਅੰਦਰ ਨੇ।
ਅਸੀਂ ਬਾਹਰ ਖੜੇ ਸੀਗੇ, ਹੁਣ ਦੇਖਦੇ ਹਾਂ ਕਿੰਨੀ ਵੇਟ ਕਰਵਾਉਂਦੇ ਆ ਸਾਨੂੰ। ਸੋ ਹੁਣ ਆਪਾਂ ਮਿਲਦੇ ਹਾਂ, ਮਸਾਂ ਜਾ ਕੇ ਸਾਡਾ ਨੰਬਰ ਆਇਆ, ਹੁਣ ਡਾਕਟਰ ਨੂੰ ਮਿਲਾਂਗੇ।
ਬਸ ਸਾਰਾ ਕੁਝ ਠੀਕ ਹੋਵੇ, ਰਿਪੋਰਟਾਂ ਠੀਕ ਨੇ।
ਹਾਂ, ਸੋ ਸਾਡਾ ਟੋਕਨ ਆ ਗਿਆ ਤੇ ਉਹ ਗਏ ਆ ਕਾਊਂਟਰ ਤੇ। ਸੋ ਮੈਂ ਵੀ ਚੱਲਦੀ ਹਾਂ। ਆਪਾਂ ਹੁਣ ਵੇਟ ਕਰਦੇ ਹਾਂ ਆਪਣੇ ਟੋਕਨ ਦੀ। ਮੈਨੂੰ ਤਾਂ ਭੁੱਖ ਵੀ ਲੱਗ ਗਈ, ਪਿਆਸ ਵੀ ਬਹੁਤ ਲੱਗ ਗਈ ਆ। ਮੈਨੂੰ ਕੁਛ ਪਿਲਾ ਦਿਓ ਤਾਂ, ਪਿਆਸ ਬਹੁਤ ਲੱਗੀ ਮੈਨੂੰ।
ਚਲੋ ਬਾਈ ਭਾਈ ਪਾਣੀ ਪਿਲਾ ਦੇਣਾ ਤੈਨੂੰ, ਹੋਰ ਕਿਆ।
ਨਿੰਬੂ ਪਾਣੀ ਪੀਣ ਦਾ ਦਿਲ ਕਰਦਾ ਮੈਨੂੰ। ਹੋਰ ਮੈਂ ਕੁਛ ਨਹੀਂ, ਮੈਂ ਕਿਹਾ ਚਲੋ ਪਹਿਲਾਂ ਡਾਕਟਰ ਨੂੰ ਹੀ ਮਿਲਦੇ ਹਾਂ, ਫਿਰ ਆਪਾਂ ਬਾਅਦ 'ਚ ਕੁਛ ਖਾਵਾਂਗੇ।
ਮੈਂ ਰੋਟੀ ਦਾ ਤਾਂ ਸੋਚ ਰਿਹਾ, ਕਿਤੇ ਰੋਟੀ ਉਹ ਮੰਗਾ ਲੈਂਦੇ ਬਸ, ਸ਼ੇਕ ਸ਼ੂਕ ਨਹੀਂ ਪਿਲਾਉਣਾ।
ਦੇਖਦੇ ਹਾਂ ਤਾਂ ਅੱਗੇ ਅੱਗੇ। ਸੋ ਪਹਿਲਾਂ ਜਲਦੀ ਯਾਰ ਡਾਕਟਰ ਮਿਲ ਜਾਵੇ, ਫਿਰ ਆਪਾਂ ਚੱਲਦੇ ਹਾਂ ਕਿਤੇ।
ਘੁੰਮਣ ਜਾਣਾ ਫਿਰ ਉੱਥੇ। ਡਾਕਟਰ ਤਾਂ ਮਿਲ ਜਾਣਾ, ਬਸ ਹਜੇ ਪਤਾ ਨਹੀਂ ਵੀ ਛੁੱਟੀ ਤੇ ਹੋਣਾ ਨਾ।
ਯਾਰ ਤੁਹਾਨੂੰ ਨਰਸਾਂ ਹੀ ਆਉਣਗੀਆਂ, ਅੱਗੇ ਮੁੰਡੇ ਨੇ ਟੌਰ ਬਹੁਤ ਵਧੀਆ।
ਨਹੀਂ ਨਹੀਂ, ਉਹ ਮੈਡਮ ਦੇਖੋ, ਉਦਣ ਤਾਂ ਵੀ
ਥੋੜਾ ਜਿਹਾ ਵੀਕ ਜਿਹਾ ਵੀ ਲੱਗਦੇ ਸੀ।
ਵੀ ਹੋਰ ਤਰ੍ਹਾਂ ਆਇਆ ਸੀਗਾ, ਅੱਜ ਐਨ ਸਹੀ ਬਣ ਕੇ ਆਇਆ। ਤੇ ਚਾਰ ਦਿਨਾਂ ਦੇ ਵਿੱਚ ਠੀਕ ਹੋ ਗਿਆ ਨਾ। ਚਾਰ ਨਹੀਂ, ਪੰਜ।
ਚਲੋ ਚਲੋ ਹੁਣ ਆਪਾਂ ਉਧਰ ਧਿਆਨ ਰੱਖਿਓ।
ਕਿੰਨਾ ਤੇਰਾ?
ਸੱਤ ਸੌ ਉਨੱਤਰ, ਸੱਤ ਸੌ ਸਤਾਈ ਚੱਲ ਰਿਹਾ ਹੈ।
ਆਪਣਾ ਤਾਂ ਸੱਤ ਸੌ ਉਨੱਤੀ।
ਆਪਣਾ ਸੱਤ ਸੌ ਉਨੱਤੀਸ ਹੈ, ਸੱਤ ਸੌ ਸਤਾਈ ਚੱਲਿਆ ਸੀ, ਦੋ ਰਹਿ ਗਏ।
ਨਹੀਂ ਨਹੀਂ, ਨੰਬਰ ਵੀ ਦੇਖ ਉਹਦੇ ਤੇ, ਕਾਊਂਟਰ ਨੰਬਰ ਕਿੰਨਾ?
ਇਹਦੇ ਤੇ ਕਾਊਂਟਰ ਨੰਬਰ ਬਾਰਾਂ ਆ, ਉਹ ਉੱਥੇ ਚੱਲ ਰਿਹਾ ਏ।
ਬਾਰਾਂ ਹੈ। ਅਜੇ ਤਾਂ ਬਹੁਤ ਪਿਆ ਹੈ।
ਹਜੇ ਹਾਂ ਪਿਆ ਹਜੇ ਤਾਂ। ਦੇ ਦੋ ਫਰੂਟੀ। ਉਹ ਨਹੀਂ ਮਿਲਿਆ ਕੋਈ ਪੀਣ ਨੂੰ ਕੁਛ? ਪੀਣ ਨੂੰ ਨਹੀਂ ਕੁਛ ਮਿਲਿਆ ਹੈਗਾ?
ਪੀਣ ਨੂੰ ਹੋਰ ਆ ਕੀ, ਪੀਣ ਨੂੰ ਹੀ ਆ।
ਸੌਰੀ, ਪੀਣ ਨੂੰ ਕਹਤਾ, ਮਤਲਬ ਲੇਜ਼ ਲੂਜ਼ ਨਹੀਂ ਹੈਗੇ?
ਲੈ ਲੇਜ਼ ਰਹਿਣ ਦੇ, ਸਮੋਸੇ ਆ ਉੱਥੇ, ਲੇਜ਼ ਆ ਬੰਦ ਕੀਤੀਆਂ ਹੋਈਆਂ ਤੇਰੀਆਂ ਚੀਜ਼ਾਂ।
ਠੰਡੀ ਨਹੀਂ ਹੈਗੀ, ਦੇਖਿਓ ਇੰਨੀ।
ਠੰਡੀ ਪੀਣੀ ਵੀ ਨਹੀਂ ਚਾਹੀਦੀ, ਮੌਸਮ ਚੇਂਜ ਹੋ ਰਿਹਾ ਹੁਣ।
ਯਾਰ, ਠੰਡੀ ਠੰਡੀ ਤਾਂ ਵਧੀਆ ਲੱਗਦੀ ਆ।
ਹੈਲੋ,
ਕਰ ਲਈ ਹੈਲੋ।
ਇੱਧਰ ਨੂੰ ਦੇਖ।
ਬਲੱਡ ਦਾ ਟੈਸਟ ਹੋਣ ਲੱਗੀ ਹੈ।
ਇੱਧਰੋਂ ਕਢਵਾਵਾਂਗੇ ਇੱਧਰੋਂ।
ਦੇਖ ਲਓ ਜਿੱਦਾਂ ਤੁਹਾਨੂੰ ਸਹੀ ਲੱਗਿਆ।
ਪਹਿਲਾਂ ਹੀ ਖੂਨ ਘੱਟ ਆ, ਹੁਣ ਹੋਰ ਖੂਨ ਕੱਢਾਂਗੇ।
ਬੈਠ ਗਿਆ ਤਾਂ ਕੁਰਸੀ ਤੇ। ਬਲੱਡ ਦਾ ਟੈਸਟ ਹੋਣ ਲੱਗੀ ਹੈ।
ਇੱਧਰੋਂ ਕਢਵਾਵਾਂਗੇ ਇੱਧਰੋਂ।
ਦੇਖ ਲਓ ਜਿੱਦਾਂ ਤੁਹਾਨੂੰ ਸਹੀ ਲੱਗਿਆ।
ਪਹਿਲਾਂ ਹੀ ਖੂਨ ਘੱਟ ਆ, ਹੁਣ ਹੋਰ ਖੂਨ ਕੱਢਾਂਗੇ।
ਬੈਠ ਗਿਆ ਤਾਂ ਕੁਰਸੀ ਤੇ।
ਮੈਡਮ ਹੁਣ ਕੱਢ ਰਹੇ ਨੇ ਸਾਡਾ ਬਲੱਡ। ਯਾਰ ਕਰਦਾ ਨਹੀਂ। ਆਹ ਦੇਖੋ ਕਿੰਨੇ ਪਹਿਲਾਂ ਹੀ ਕਿੰਨਾ ਬਲੱਡ ਕੱਢਿਆ, ਤੈਨੂੰ ਦਿਖ ਨਹੀਂ ਰਿਹਾ। ਇੱਧਰ ਵੀ, ਬਾਹਾਂ ਦੇ ਵੀ, ਉੱਧਰ ਵੀ।
ਉਧਰੋਂ ਮਨਾ ਕੀਤਾ?
ਮਨਾ ਤਾਂ ਨਹੀਂ ਕੀਤਾ ਵੈਸੇ, ਮਤਲਬ ਉੱਧਰ ਥੋੜਾ ਜਿਹਾ।
ਫਿਰ ਉਹ ਕੀ ਬਣੇਗਾ, ਸੈਂਪਲ ਹੀ ਆਏਗਾ।
ਆਹ ਦੇਖੋ, ਜ਼ਿਆਦਾ ਰਹੀ ਹੈ।
ਖਾਣ ਕੀ ਖਾਣਾ ਹੈ? ਹੈ ਕੀ ਖਾਣਾ?
ਪੁੱਛਦਾ
ਸੋਇਆ ਮੈਨੂ।
ਵੀਰੇ, ਸਿੰਪਲ ਰੋਟੀ। ਆ ਜਾਓ ਇੱਧਰ ਹੈ। ਆ ਦੇ।
ਕੀ?
ਸਿੰਪਲ ਰੋਟੀ ਹੈ, ਉਹ ਨਹੀਂ, ਉਰੇ ਉਰੇ ਹੈਗੇ ਆ ਫਾਸਟ ਫੂਡ ਆ।
ਉਹ ਖਾਣਾ ਨਹੀਂ ਆਪਾਂ ਨੇ।
ਉਹ ਆਪਾਂ ਖਾਣਾ ਨਹੀਂ ਉਹ।
ਆ ਦੇਖਿਓ, ਮੰਜਾ ਕਿੰਨਾ ਸੋਹਣਾ ਲਾਇਆ ਹੋਇਆ ਨਾ। ਆਪਾਂ ਆਏ ਸੀਗੇ ਹੁਣ ਕੁਝ ਖਾਣ ਪੀਣ, ਸੋ ਮੈਂ ਤੁਹਾਨੂੰ ਦਿਖਾਉਂਦੀ ਹਾਂ। ਦੇਖੋ, ਆਪਾਂ ਆਏ ਸੀਗੇ ਰੋਟੀ ਖਾਣ, ਸੋ ਚਲੋ ਅੰਦਰ ਜਾਂਦੇ ਆ, ਰੋਟੀ ਖਾਂਦੇ ਆ।
ਐਂ ਨਾ ਵੀ ਰੋਟੀ ਉਹ ਖਾਵਾਂਗੇ ਫਿਰ।
ਹਾਂ, ਕਹਿ ਦਿਓ ਵੀ ਮਤਲਬ ਵੀ ਰੋਟੀ ਖਾਣੀ ਹੈ, ਸਿੰਪਲ ਰੋਟੀ ਖਾਣੀ ਆ।
ਹਾਂਜੀ, ਜੈਸੇ अलग मेन्यू
रोटी खाना
ਮੈਨਿਊ ਦੇਖ ਲਓ ਪਹਿਲਾਂ।
अलग।
सिंपल जैसे तंदूरी रोटी ऐसा होगी।
तंदूर रोटी हो गया, रुमाल रोटी, मिर्ची रोटी, ये सब अलग अलग रोटी अलग अलग।
आप मतलब जो सब्जी स्पाइसी सब्जी है आपकी
नहीं, स्पाइस मीडियम स्पाइस अलग अलग।
अ, बिना।
ਸੋ ਅਸੀਂ ਪਹੁੰਚ ਗਏ ਸੀਗੇ ਸੀ ਪੀ ਸਿਕਸਟੀ ਸੈਵਨ ਮਾਲ ਦੇ ਵਿੱਚ। ਸੋ ਟਾਈਮ ਕਿੰਨਾ ਹੋ ਗਿਆ ਸੀਗਾ ਆਪਾਂ ਨੂੰ? ਮੈਂ ਕੀ ਕਹਿ ਰਹੀ ਹਾਂ ਹੈਂ, ਆਪਾਂ ਨੂੰ ਟਾਈਮ ਕਿੰਨਾ ਹੋ ਗਿਆ ਸੀਗਾ?
ਟਾਈਮ ਤਾਂ ਪੰਜ ਵੱਜ ਗਏ, ਦੇਖ ਲਓ, ਸਵੇਰ ਦੇ ਆਏ ਵੇ, ਛੇ ਵਜੇ।
ਛੇ ਛੇ ਵੱਜ ਗਏ, ਸਵੇਰ ਦੇ ਆਏ ਹੋਏ ਆ। ਸੋ ਹੁਣ ਆਪਾਂ ਮਤਲਬ ਥੋੜਾ ਬਹੁਤਾ ਘੁੰਮਦੇ ਆ ਤੇ ਦੇਖਦੀ ਆ, ਕੋਈ ਚੀਜ਼ ਪਸੰਦ ਆਈ ਫਿਰ ਮੈਂ ਲਵਾਂਗੀ।
ਤੂੰ ਪੀ ਲਾ ਜੋ ਪੀਣਾ, ਪਰ ਨੂਨ ਮੈਂ ਲਵਾਉਂਦਾ ਨਹੀਂ।
ਨਹੀਂ, ਤੁਸੀਂ ਲਵਾ ਦਿਓ। ਸੋ ਦੇਖੋ, ਓਏ ਮੈਂ ਅਹ ਮੇਰੀ ਗੱਲ ਸੁਣਿਓ, ਸਟਾਰਬਕਸ ਪਿਲਾ ਦੋ।
ਸਟਾਰਬਕਸ ਦੇਖ ਉਰੇ ਕਿੱਥੇ ਆ। ਪੀਣੀ? ਬਸ ਠੀਕ ਆ, ਪੀ ਲਓ। ਹੈ ਨਾ ਪੀ, ਖਾਣਾ ਪੀਣ ਨੂੰ ਨੀ ਆਪਾਂ ਕੁਛ ਕਹਿੰਦੇ।
ਹੈ ਪੱਕਾ?
ਹਾਂ ਹਾਂ,
ਚਲੋ ਜੀ, ਹੁਣ ਆਪਾਂ ਸਟਾਰਬਕਸ ਪੀਂਦੇ ਹਾਂ। ਇਹਨਾਂ ਨੇ ਦੇਖਦੇ ਆ ਹੁਣ ਇਹ ਮੁੱਕਰਦੇ ਤਾਂ ਨਹੀਂ ਹੈਗੇ। ਦੇਖਦੇ ਆ ਮੈਨੂੰ, ਦੇਖਦੇ ਆ ਮੈਨੂੰ, ਹੁਣ ਦੇਖਦੇ ਆ ਮੈਨੂੰ ਸਟਾਰਬਕਸ ਪਿਲਾਉਂਦੇ ਆ ਕਿ ਨਹੀਂ।
ਖਾਣੇ ਪੀਣੇ ਵਾਲਾ ਆਪਾਂ ਨੂੰ ਕੋਈ ਚੱਕਰ ਨਹੀਂ, ਪਰ ਹੈਲਦੀ ਖਾਓ, ਕਿਉਂਕਿ ਦੇਖੋ ਸਟਾਰਬਕਸ ਦੇ ਵਿੱਚ ਇੰਨਾ ਉਹ ਦੁੱਧ ਵਾਲੀ ਚੀਜ਼ ਆ, ਉਹ ਤਾਂ ਤੂੰ ਪੀ ਸਕਦੀ ਆ, ਜਿਹੜੀ ਜਿਵੇਂ ਤਲੀਆਂ ਹੋਈਆਂ ਉਹ ਤੂੰ ਖਾ ਪੀ ਨਹੀਂ ਸਕਦੀ।
ਯੈਸ, ਕੋਈ ਗੱਲ ਨਹੀਂ, ਦੇਖਦੇ ਆ ਤੁਸੀਂ ਮੁੱਕਰਦੇ ਹੋ ਜਾਂ ਨਹੀਂ।
ਆ ਰਿਹਾ, ਆ ਗਿਆ ਮੂਹਰੇ।
ਆ ਆ ਗਿਆ ਸਟਾਰਬਕਸ, ਦੇਖਦੀ ਆ ਮੈਂ।
ਕਰਾਊਗੀ ਕੁੰਡਾ ਹੁਣ ਮੇਰਾ, ਕਰਾਊ ਕੁੰਡਾ।
ਕੀ? ਚਲੋ ਚਲੋ, ਅੰਦਰ ਚਲੋ।
ਆ ਜਾ ਚੱਲ, ਵਾਈਫਾਈ ਫ੍ਰੀ ਹੈ, ਚਲਾ ਲਈ।
ਕਿਤੇ ਹਾਂ ਲਿਖਿਆ ਵਾਈਫਾਈ ਫ੍ਰੀ ਹੈ। ਪੁੱਲ ਪੁੱਲ ਪੁੱਲ। ਚਲੋ ਕਰਵਾਓ ਜੀ ਮੇਰੇ ਲਈ ਸਟਾਰ। ਉਹ ਅੰਦਰ ਚੱਲਦੇ ਆ, ਉਹ ਅੱਗੇ ਚੱਲਦੇ ਆ।
ਕਿੱਧਰ? ਆਹ ਦੇਖ ਲੈ ਕਿਹੜਾ ਕਰਵਾਈਏ।
ਤੁਸੀਂ ਦੇਖੋ।
ਤੂੰ ਹੀ ਪੀਣਾ?
ਹਾਂ ਹਾਂ, ਹੋਰ ਕਿਹਨੇ ਪੀਣਾ ਹੈਗਾ?
ਕਿਹੜੀ ਦੇਖ ਲਾ, ਦੇਖ ਲਾ।
ਅਹ ਮਤਲਬ ਸਿੰਪਲ ਕਿਹੜੀ ਹੁੰਦੀ? ਬਿਲਕੁਲ ਸਿੰਪਲ ਮੈਂ ਪੀਣੀ ਆ।
ਉਹ ਚਾਕਲੇਟ ਵਾਲੀ ਆ, ਵਨੀਲਾ।
ਅਹ ਔਰ ਕਾਫੀ ਕੋਲਡ ਬਰਿਊ ਕਿਹੜਾ?
ਫਰੈਪੇ ਉਹ ਫਰੈਪੇ, ਫਰੈਪੇ ਜਿਵੇਂ ਕੌਫੀ।
ਜਿੱਦਾਂ ਯਾਰ ਸ਼ੇਕ ਟਾਈਪ ਹੁੰਦੇ ਨੇ, ਤਾਂ ਇਹਨਾਂ ਨੇ ਉਹਦੇ ਨਾਲ ਮਸਾਲਾ ਚਾय ਇਹ।
ਪਹਿਲੀ ਵਾਰ ਪੀਣ ਲੱਗੀ ਆ।
ਸਹੀ ਗੱਲ ਆ, ਸਟਾਰਬਕਸ ਪਹਿਲੀ ਵਾਰੀ ਪੀਣ ਲੱਗਿਆ।
ਟਿੰਮ ਦੇ ਦਾ ਪੀਤਾ ਸੀ।
ਉਹ ਤਾਂ ਟਰਾਈ ਕੀਤਾ ਹੋਇਆ, ਮੈਂ ਕਿਹਾ ਅੱਜ ਸਟਾਰਬਕਸ ਟਰਾਈ ਕਰਦੇ ਆ। ਇਹ ਕਿੱਦਾਂ ਹੋਊਗਾ ਜਿਹੜਾ ਕੋਲਡ ਬਰਿਊ ਹੁੰਦਾ ਹੈ, ਸਿਗਨੇਚਰ ਕੋਲਡ ਬਰਿਊ?
ਉਹ ਵੀਰੇ ਨੂੰ ਪੁੱਛਣਾ ਪੈਣਾ।
ਮੈਂ ਮਤਲਬ ਨਾਰਮਲ ਸ਼ੇਕ ਪੀਣਾ ਹੈ ਨਾ। ਤੁਸੀਂ ਤਾਂ ਨਹੀਂ ਕੁਛ ਪੀਣਾ?
ਵੀਰੇ, ਕਿਹੜੀ ਪੀਣੀ ਆ?
ਸਿੰਪਲ ਜਿੱਦਾਂ ਕੋਈ ਨਾਰਮਲ ਕੋਈ ਵੀ, ਜਿੱਦਾਂ ਆਪਾਂ ਟਿਮ 'ਚ ਨਹੀਂ ਪੀਤੀ ਸੀ, ਸਿੰਪਲ ਕੋਈ ਟਿਮ 'ਚ ਪੀਤੀ।
ਆਹ ਪੀ ਲਾ, ਨਹੀਂ ਹੈ ਜੋ ਚਾਕਲੇਟ ਆ
ਕਿਹੜੀ?
ਜਾਂ ਵਨੀਲਾ ਜਾਂ ਸਟ੍ਰਾਬੇਰੀ।
ਹਾਂ, ਆਹੀ ਪੀਣੀ ਆ, ਚਾਕਲੇਟ ਵਾਲੀ ਪੀ ਲੈਣੀ ਆ ਵਾਲੀ, ਠੀਕ ਆ।
ਚੱਲ ਇੱਕ ਆਹ ਕਰ ਦੇ।
ਫੋਰ ਮੈਚ ਮੈਂ ਉੱਧਰ ਜਾਣਾ।
ਕਿੱਧਰ
ਇੱਧਰ। ਹਾਂਜੀ, ਕਿਵੇਂ ਦਾ ਲੱਗਿਆ
ਲੱਗਣ ਨੂੰ ਕੀ ਆ,
ਸਟਾਰਬਕਸ ਦੀ ਪੇ ਕਰਕੇ, ਕਿਵੇਂ ਦਾ ਲੱਗਿਆ?
ਜੈ ਜਿਹਾ ਹੁੰਦਾ ਬੈਠਣ ਨੂੰ ਉਵੇਂ ਦਾ ਹੀ ਆ।
ਸੋ ਆ ਗਏ। ਸੋ ਆਪਾਂ ਟਰਾਈ ਕਰਦੇ ਹਾਂ।
ਇੱਕ ਤਾਂ ਉਰੇ ਫੜਦੇ ਆ ਕੰਮ।
Wow, Ginu Harsh, thank you,
ਮੈਂ ਪੀ ਨਹੀਂ ਸਕਦਾ, ਮੇਰਾ ਬਹੁਤ ਜੀ ਕਰ ਰਿਹਾ ਪੀਣ ਦਾ।
thank you so much for Starbucks.
ਪੀ ਲਾ ਹੁਣ, ਮੈਨੂੰ ਦਿਖਾ ਦਿਖਾ ਕੇ ਪੀਊਂਗੀ।
ਵਿੱਚ ਪਾਓ, ਮੈਂ ਫੇਰ ਪੀਊਂਗੀ।
ਕੱਲੀ ਕੱਲੀ ਪੀਊਗੀ ਹੁਣ ਆਹ, ਤੇ ਮੈਂ ਇਹਦੇ ਮੂੰਹ ਕੰਨੀ ਦੇਖੂੰਗਾ। ਮੇਰਾ ਇੰਨਾ ਜੀ ਕਰ ਰਿਹਾ ਪੀਣ ਦਾ,
ਲਿਪਸਟਿਕ ਮਿਲ ਗਈ ਸੀ ਗਾਇਸ।
ਤੇ ਹੁਣ ਕੀ ਕਰਿਆ ਜਾਵੇ? ਹੈਂ, ਦੱਸ,
ਯਾਰ, ਮੇਰਾ ਨਾ ਤੁਸੀਂ ਸਟਾਰਬਕਸ ਦੀ ਕਾਫੀ ਪੀਣੀ, ਬਹੁਤ ਟੇਸਟੀ ਆ, ਸਹੀ ਗੱਲ ਆ।
ਪੀ ਕੇ ਦੇਖ ਲਾ, ਪੀ ਕੇ ਦੇਖ, ਪਰ ਰਹਿਣ ਦੇ, ਖਰਾਬ।
ਟੇਸਟ ਪਤਾ ਕਿਵੇਂ ਦਾ ਲੱਗਿਆ? ਟੇਸਟ ਪਤਾ ਕਿਵੇਂ ਦਾ ਲੱਗਿਆ?
ਹਾਂ,
ਟਿਮ
ਉਹਦੇ ਵਰਗਾ ਹੀ ਆ।
ਥੋੜਾ ਜਿਹਾ ਅਲੱਗ ਆ ਉਹਦਾ, ਥੋੜਾ ਜਿਹਾ ਮਤਲਬ ਡਾਰਕ ਜਿਹਾ ਟੇਸਟ ਸੀਗਾ, ਇਹਦਾ ਮਤਲਬ ਲਾਈਟ ਜਿਹਾ ਜਿਵੇਂ।
ਕਿਹੜੀ ਚਾਕਲੇਟ ਵਾਲੀ ਕਰਾਈ ਸੀ? ਅੱਛਾ,
ਟੇਸਟੀ ਆ।
ਚੱਲ।
ਚਲੋ, ਉਹ ਉਧਰ ਦੇਖਿਓ, ਆਲਡੋ ਦੇ ਪਰਸ ਦੇਖਿਓ, ਇੱਧਰ ਆਹ ਵਾਲੇ ਦੇਖਣੇ ਆ।
ਹਾਂਜੀ, ਹੁਣ ਤੂੰ ਹੁਣ ਦਵਾ ਪਿਲਾ ਤਾਂ ਦਿੱਤੀ ਤੈਨੂੰ ਕੌਫੀ।
ਕਾਫੀ ਨਹੀਂ, ਮੈਂ ਪਰਸ ਦੇਖਣੇ ਆ ਆਲਡੋ ਦੇ।
ਹਾਂ
ਆਹ ਦੇਖਿਓ, ਉਹਦਾ ਕੀ ਪ੍ਰਾਈਸ ਆ?
ਹਾਂਜੀ, ਮਸਾਂ ਹੀ ਮਸਾਂ ਗਈ ਜੇ ਸਾਨੂੰ ਰੋਟੀ ਖਾਣ ਨੂੰ ਮਿਲੀ ਸੀ। ਮੇਰੀ ਤਾਂ ਭੁੱਖ ਪੂਰੀ ਐਨ ਮਿਟ ਗਈ ਹੁਣ, ਬਹੁਤ ਭੁੱਖ ਲੱਗੀ ਵੀ ਸੀ। ਮਸਾਂ ਹੀ ਇੱਕ ਢਾਬਾ ਮਿਲਿਆ ਤਾਂ ਉੱਥੇ ਤਾਂ ਉੱਥੇ ਸਾਨੂੰ ਰੋਟੀ ਨਸੀਬ ਹੋਈ ਆ।
ਉਹ ਦੇਖੋ, ਮੇਰੀ ਗੱਲ ਸੁਣਿਓ, ਉਹ ਦਿਖਾਇਓ ਉੱਧਰ।
ਹੂੰ ਇੱਧਰ ਪਿਆਨੋ ਵੱਜ ਰਿਹਾ, ਕਿੰਨਾ ਘੈਂਟ ਬਾਈ ਵਜਾ ਰਿਹਾ, ਘੈਂਟ ਵੱਜ ਰਿਹਾ ਪਿਆਨੋ।
ਮੇਰੀ ਗੱਲ ਸੁਣਿਓ, ਉਹ ਮੈਂ ਕੋਈ ਫਰਾਕ ਦੇਖ ਲਵਾਂ
ਹਾਂ, ਹੁਣ ਉਦਣ ਦਾ ਮੈਂ ਸ਼ਾਪਿੰਗ ਕਰਾ ਕੇ ਹਟਿਆ, ਹੁਣ ਤੂੰ ਹੋਰ ਫਰੋਕਾਂ ਦੇਖਣੀ ਹੈ।
ਫਿਰ ਇੱਕ ਬਸ ਇੱਕ
ਤੂੰ ਉਰੇ ਨਾ ਦੇਖਿਆ ਕਰ, ਤੂੰ ਉਹ ਐਸੀ ਥਾਂ ਤੇ ਦੇਖਿਆ ਕਰ ਜਿੱਥੇ ਬਾਈ ਦੀ ਮਾਰਕੀਟ ਮੂਰਕੀਟ ਚ।
ਮੇਰੇ ਲਈ ਬਾਈ ਦੀ ਮਾਰਕੀਟ ਬਣੀ ਆ।
ਹਾਂ, ਚਲੋ ਉਰੇ ਵੀ ਦਵਾ ਦਾਂਗੇ, ਕੋਈ ਗੱਲ।
ਤੁਸੀਂ ਤੁਸੀਂ ਵੀ ਲੈ ਲਿਓ।
ਹਾਂ।
ਕੋਈ ਤੁਸੀਂ ਵੀ ਲੈ ਲਿਓ, ਮੈਨੂੰ ਵੀ ਦਵਾ ਦਿਓ ਕਿ ਨਹੀਂ?
ਹੂੰ ਬ੍ਰੈਡ ਬਚ ਗਿਆ।
ਸੋ ਦੇਖ ਲਓ, ਇੱਕ ਬ੍ਰੈਡ ਅਸੀਂ, ਮਤਲਬ ਤਿੰਨ ਬ੍ਰੈਡ ਅਸੀਂ hospital ਦੇ ਵਿੱਚ ਖਾ ਲਏ ਸੀ। ਇੱਕ ਜਿਹੜਾ ਬਚਿਆ, ਇਹਨਾਂ ਨੇ ਰੋਟੀ ਖਾ ਕੇ, ਮੈਂ ਉਹ ਸ਼ੇਕ ਪੀ ਕੇ, ਹੁਣ ਇਹਨਾਂ ਨੇ ਬ੍ਰੈਡ ਖਾਇਆ ਉਰੇ। ਕਹਿੰਦੇ ਭੁੱਖੇ ਲੱਗੀ ਜਾਂਦੀ ਆ। ਹੁਣ ਇਸ ਤੋਂ ਬਾਅਦ ਆਪਾਂ ਬਸ ਜਾਵਾਂਗੇ, ਅਸੀਂ hospital hospital ਕਹਤਾ, ਗੁਰਦੁਆਰਾ ਸਾਹਿਬ ਜਾਵਾਂਗੇ। ਹੁਣ ਆਪਾਂ ਇੱਥੇ ਘੁੰਮ ਤਾਂ ਲਏ, ਬਸ ਥੋੜਾ ਬਹੁਤਾ ਹੋਰ ਘੁੰਮ ਕੇ ਫਿਰ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਫਿਰ ਉੱਥੇ ਮੱਥਾ ਟੇਕਦੇ ਹਾਂ, ਕਿਉਂਕਿ ਅੱਜ ਜਿਵੇਂ ਫੋਰ ਸਤੰਬਰ ਆ ਨਾ, ਕਈਆਂ ਨੂੰ ਪਤਾ ਹੋਊਗਾ, ਜਿਵੇਂ ਅੱਜ ਨਾ ਉਹ ਸੀਗਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਸੀਗਾ, ਸੋ ਉਹਦੇ ਕਰਕੇ ਅਸੀਂ ਮੱਥਾ ਵੀ ਟੇਕਾਂਗੇ। ਸੋ ਤੁਸੀਂ ਐਂਡ ਤੱਕ।
ਇਹਨੂੰ ਮੈਂ ਪਰ ਕੁਝ ਦਵਾਣਾ ਨਹੀਂ ਹੈਗਾ, ਪਹਿਲਾਂ ਮੈਂ ਬਹੁਤ ਕੁਝ ਦਵਾਤਾ।
ਫਿਰ ਮੈਂ ਆਈ ਕਾਹਦੇ ਲਈ ਆ ਉਰੇ? ਤੁਸੀਂ ਮੈਨੂੰ ਲੈ ਕੇ ਕਾਹਦੇ ਵਾਸਤੇ ਆਏ ਉਰੇ?
ਆਪਾਂ hospital ਲਈ ਆਏ ਆ, ਜਿਹੜਾ ਮੇਨ ਮੇਨ ਕੰਮ ਸੀ ਸਾਡਾ hospital hospital ਜਾਣਾ।
ਕਹਿ ਪਰ ਮਾਲ ਦੇ ਵਿੱਚ ਕਾਹਦੇ ਲਈ ਆਏ ਆ ਆਪਾਂ?
ਤੇ ਤੈਨੂੰ ਤਾਂ ਉਰੇ ਮੈਂ ਵੈਸੇ ਘੁਮਾਉਣ ਲੈ ਕੇ ਆਇਆ, ਇਹਨੂੰ ਕੌਫੀ ਪਿਲਾ ਦੀ, ਐ ਸੋਚ ਵੀ ਕਿੱਡੀ ਤਗੜੀ ਗੱਲ ਆ।
ਹਾਂ ਯਾਰ, ਤਕੜੀ ਗੱਲ ਤਕੜੀ ਨੂੰ ਕੀ ਹੋ ਕਿੰਨੇ
ਪਹਿਲਾਂ ਕਦੇ ਪੀਤੀ ਆ ਤੂੰ ਸਟਾਰਬਕਸ? ਦੇਖੋ ਸਟਾਰਬਕਸ ਟਿੰਬ
ਸਟਾਰਬਕਸ ਦੀ ਸਪੈਲਿੰਗ ਦੱਸਿਓ।
ਸਪੈਲਿੰਗ ਚਾਹੇ ਨਹੀਂ ਆਉਂਦੇ ਤਾਂ ਹੁਣ ਐ ਥੋੜੀ ਆ ਵੀ ਮੈਂ ਅਨਪੜ੍ਹ ਥੋੜੀ ਆ ਇੰਨਾ ਵੀ, ਪਰ ਪੜ੍ਹਿਆ ਲਿਖਿਆ ਆਪਾਂ ਘੱਟ ਹੀ ਆ, ਤੈਨੂੰ ਦੱਸ ਦਈਏ।
ਸੋ ਗਾਇਸ, ਅਸੀਂ ਪਹੁੰਚ ਗਏ ਸੀਗੇ ਸੋਹਾਣੇ ਗੁਰਦੁਆਰਾ ਸਾਹਿਬ। ਦੇਖੋ,
ਤੇ ਅੱਜ ਸਭ ਨੂੰ ਪਤਾ ਹੈ ਕਿ ਕੀ ਹੈ।
ਅੱਜ ਹੈਗਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਪੁਰਬ। ਤੁਹਾਨੂੰ ਅੱਗੇ ਤੋਂ ਦਿਖਾਉਣੀ ਆ ਮੈਂ। ਤਾਂ ਕਰਕੇ ਫਿਰ ਅਸੀਂ ਸੋਚਿਆ ਵੀ ਮੱਥਾ ਟੇਕਣ ਆਈਏ। ਸੋ ਅਸੀਂ ਚੰਡੀਗੜ੍ਹ ਵੀ ਆਉਣਾ ਸੀਗਾ hospital, ਸੋ ਉਹਦੇ ਕਰਕੇ ਅਸੀਂ ਮੱਥਾ ਵੀ ਟੇਕਣਾ। ਦੇਖੋ ਕਿੰਨਾ ਸੋਹਣਾ ਵਿਊ ਆ ਗੁਰਦੁਆਰਾ ਸਾਹਿਬ ਦਾ। ਭੀੜ ਵੀ ਬਹੁਤ ਆ, ਪਾਰਕਿੰਗ ਦੇਖੋ। ਹਨੇਰਾ ਵੀ ਬਹੁਤ ਹੋ ਗਿਆ, ਸੋ ਆਪਾਂ ਘਰੇ ਵੀ ਜਾਣਾ। ਪਹਿਲਾਂ ਆਪਾਂ ਜੋੜੇ ਜਮ੍ਹਾਂ ਕਰਾ ਦਈਏ। ਤੁਸੀਂ ਜੋੜੇ ਜਮ੍ਹਾਂ ਕਰਾਇਆ ਹੋ, ਠੀਕ ਆ? ਦੇਖ ਕੇ ਦੇਖ ਕੇ ਆ ਵੀ ਲਿਫਾਫਾ ਵੀ ਦੇ ਦਿਓ, ਠੀਕ ਆ? ਜੋੜੇ ਵੀ ਜਮ੍ਹਾਂ ਕਰਾ ਦਿਓ। ਮੈਂ ਲੱਗੀ ਸੀ, ਮੈਂ ਕਿਹਾ ਪਿੱਛੇ ਹੋ ਗਿਆ, ਖੜ ਜਾ।
ਹੂੰ ਫਿਰ
ਮੈਂ ਫੇਰ ਮੈਂ ਕਿਹਾ
ਕਿੰਨਾ ਵਧੀਆ ਲੱਗ ਰਿਹਾ। ਤੇ ਹੁਣ ਆਪਾਂ ਮੱਥਾ ਟੇਕਾਂਗੇ। ਦੇ ਦੇਗ ਕਰਵਾਣੀ ਆ, ਦੇਗ ਕਰਵਾਣੀ ਆ, ਦੇਗ ਆਪਾਂ ਤਾਂ ਉਰੇ ਕਰਵਾਣੀ ਆ ਗੁਰਦੁਆਰਾ ਸਾਹਿਬ ਚ।
ਕਰਵਾ ਲਓ ਫਿਰ।
ਦੇਗ ਕਰਵਾ ਲੈਂਦੇ ਆ ਤੇ ਦੇਖਦੇ ਆ ਕਿੱਧਰ ਹੋਊਗੀ।
ਅਸੀਂ ਸਾਢੇ ਅੱਠ ਵਜੇ ਘਰੇ ਆ ਗਏ ਸੀਗੇ। ਸੋ ਉਹ ਤੋਂ ਬਾਅਦ ਅਸੀਂ ਰੋਟੀ ਖਾ ਕੇ ਤੇ ਚੇਂਜ ਚੂੰਜ ਕਰਕੇ ਰਿਲੈਕਸ ਹੋ ਕੇ ਹੁਣ ਅਸੀਂ ਪਏ ਹਾਂ ਤੇ ਹੁਣ ਟਾਈਮ ਹੋ ਗਿਆ ਸਾਢੇ ਦਸ। ਸੋ ਅਸੀਂ ਸੋਚਿਆ ਵੀ ਵਲੌਗ the and ਤਾਂ ਕਰ ਦਈਏ, ਅਸੀਂ ਭੁੱਲ ਗਏ ਸੀਗੇ। ਸੋ ਅਸੀਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ ਮਿਲੂਗੇ। ਸੋ ਜੇ ਸਾਡਾ ਵਲੌਗ ਵਧੀਆ ਲੱਗਿਆ ਹੋਊਗਾ, ਜਿਹੜੇ ਵੀ ਸਾਡੇ ਵਲੌਗ ਵਧੀਆ ਲੱਗਦੇ ਨੇ, ਤੁਸੀਂ ਲਾਈਕ ਜ਼ਰੂਰ ਕਰਿਆ ਕਰੋ। ਤੇ ਇੱਥੇ ਹੀ ਅਸੀਂ ਵਲੌਗ the and ਕਰਦੇ ਹਾਂ ਤੇ ਤੁਹਾਨੂੰ ਨਵੇਂ ਵਲੌਗ ਦੇ ਵਿੱਚ ਮਿਲਦੇ ਹਾਂ ਅਸੀਂ। ਅਸੀਂ ਹੁਣ ਰੈਗੂਲਰ ਵਲੌਗਸ ਪਾ ਰਹੇ ਹਾਂ ਨਾ, ਸੋ ਅਸੀਂ ਪਾਉਂਦੇ ਰਵਾਂਗੇ। ਤੁਸੀਂ ਸਬਸਕ੍ਰਾਈਬ ਕਰ ਲਓ ਸਾਡੇ ਚੈਨਲ ਦੇ ਨੂੰ। ਅਸੀਂ ਵੀਡੀਓਜ਼ ਵੀ ਪਾਉਂਦੇ ਰਹਿੰਦੇ ਹਾਂ ਇੰਸਟਾ ਤੇ ਵੀ, ਇੰਸਟਾ ਤੇ ਵੀ ਸਾਡੀ ਸੇਮ ਆਈਡੀ ਆ Ginu Harsh. ਸੋ YouTube ਤੇ ਵੀ ਸਾਡੀ ਸੇਮ ਆਈਡੀ ਆ Ginu Harsh vlogs. ਸੋ ਸਨੈਪਚੈਟ ਤੇ ਵੀ ਸਾਡੀ ਸੇਮ ਹੀ ਆਈਡੀ ਆ Ginu Harsh. ਸੋ ਸ- ਤਿੰਨੇ ਚੈਨਲਾਂ ਤੇ ਤੁਸੀਂ ਸਾਨੂੰ ਫੋਲੋ ਸਬਸਕ੍ਰਾਈਬ ਕਰ ਲਓ, ਸਾਡੀ ਨਵੀਂ ਨਵੀਂ ਅਪਡੇਟਸ ਤੁਹਾਨੂੰ ਮਿਲੀ ਜਾਣਗੀਆਂ। So okay, bye bye.